ਨਦੀਆਂ ਸੀ ਉਹਨਾਂ ਨੂੰ ਨਾਲੇ ਬਣਾ ਕੇ ਰੱਖਤਾ ਕੁਝ ਧਨਾਢ ਬੰਦਿਆਂ ਨੇ, ਕਈ ਪ੍ਰਾਪਰਟੀ ਡੀਲਰਾਂ ਨੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਪਲਾਟ ਵੇਚ ਦਿੱਤੇ। ਤੁਸੀਂ ਦੇਖਿਆ ਹੁਣ ਸਿੰਘਾਂ ਦੇ ਵੀ ਜਾ ਕੇ ਹੁਣ ਪਿੱਛੇ ਤਾਂ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਇਹਨਾਂ ਧਨਾਢ ਬੰਦਿਆਂ ਦੇ ਉੱਤੇ?
ਦੇਖੋ, ਆਪਣੇ ਛੋਟੇ ਜਿਹੇ ਫਾਇਦੇ ਲਈ ਅਸੀਂ ਨੁਕਸਾਨ ਜ਼ਿਆਦਾ ਕਰਾ ਦਿੰਦੇ।
ਜਿਹੜੇ ਪੁਲ ਲੱਗ ਰਹੇ ਨੇ ਗਿਆਰਾਂ ਹਜ਼ਾਰ ਕਰੋੜ ਰੁਪਏ ਦੇ ਪਾਸ ਹੋਏ ਸੀ, ਉਹਨਾਂ ਪੁਲਾਂ ਨੂੰ ਲੈ ਕੇ ਵੀ ਕਾਫੀ ਲੋਕਾਂ ਦੇ ਸਵਾਲ ਨੇ ਕਿ ਲੰਬਾ ਸਮਾਂ ਹੋ ਗਿਆ ਬਣਦੇ ਹੋਏ, ਪਰ ਅਜੇ ਤੱਕ ਕੰਮ ਮੁਕੰਮਲ ਨਹੀਂ ਹੋਇਆ, ਕੰਮ ਕਿਉਂ ਸਲੋ ਕਿਉਂ ਚੱਲ ਰਿਹਾ ਹੈ?
ਦੇਖੋ, ਐਤਕੀ ਮੀਂਹ ਦਾ ਮੌਸਮ ਨਾ ਬਹੁਤ ਲੰਬਾ ਚੱਲਿਆ ਹੈ, ਤੁਸੀਂ ਦੇਖੋ।
ਇੱਕ ਜੈਂਤੀ ਕੀ ਰਾਓ ਦੇ ਦੋਨੋਂ ਕਾਜ ਵੀ ਰੁੜ ਗਏ ਜੀ, ਕੱਲ੍ਹ ਬਰਾਤ ਵੀ ਜਾਣੀ ਹੈ, ਬਹੁਤ ਔਖਾ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਖੁਸ਼ੀ ਵਾਲਾ ਕਾਰਜ ਹੁੰਦਾ, ਤਾਂ ਉਹਨਾਂ ਬਾਰੇ ਪੁਲਾਂ ਬਾਰੇ ਕੀ ਸਥਿਤੀ ਹੈ ਜੀ, ਪੁਲ ਕਦੋਂ ਲੱਗਣਗੇ?
ਪਾਣੀ ਦਾ ਲੈਵਲ ਇੱਕ ਵਾਰੀ ਡਾਊਨ ਹੋਣ ਦੀ ਵੇਟ ਕਰ ਰਹੇ ਹਾਂ। ਜਿਵੇਂ ਹੀ ਥੋੜਾ ਪਾਣੀ ਦਾ ਲੈਵਲ ਜਯੰਤੀ ਦੀ ਰਾਓ ਦੇ ਵਿੱਚ ਡਾਊਨ ਹੋ ਜਾਂਦਾ ਹੈ, ਜੋ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਅੰਦਰ ਜਦੋਂ ਮੀਂਹ ਰੁਕ ਜਾਂਦਾ, ਉਸ ਤੋਂ ਬਾਅਦ ਠੀਕ ਹੋ ਜਾਏਗਾ।
ਘੱਗਰ ਵਾਲੀ ਸਾਈਡ ਕੀ ਸਥਿਤੀ ਹੈ? ਨੀਚੇ ਵੀ ਪਾਣੀ ਬਹੁਤ ਪਹੁੰਚ ਰਿਹਾ ਜਾਂ ਸੁਖਨਾ ਲੇਕ ਦਾ ਸੁਖਨਾ ਲੇਕ ਦਾ ਫਲੱਡ ਜਿਹੜੇ ਖੋਲ੍ਹੇ ਗਏ ਸੀ, ਉਸ ਨੂੰ ਲੈ ਕੇ ਕੀ ਅਪਡੇਟ ਹੈ ਤੁਹਾਡੇ ਕੋਲ ਨਵੀਂ ਜੀ? ਤੇ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਬਾਰਿਸ਼ ਪੈ ਰਹੀ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਲਗਾਤਾਰ ਬਚਾਅ ਕਾਰਜ ਸ਼ੁਰੂ ਕੀਤੇ ਹੋਏ ਨੇ। ਭਾਵੇਂ ਸੱਤ ਜ਼ਿਲ੍ਹੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਨਵਾਂ ਗਰਾਉਂ ਦੀ ਗੱਲ ਕਰੀਏ, ਨਵਾਂ ਗਰਾਉਂ ਦੇ ਵਿੱਚ ਕੱਲ੍ਹ ਜਿਹੜਾ ਪਾੜ ਪੈਣ ਲੱਗਿਆ ਸੀ, ਉਸ ਮੌਕੇ ਹੀ ਪ੍ਰਸ਼ਾਸਨ ਨੇ ਮੌਕੇ ਤੇ ਸੰਭਾਲ ਲਿਆ ਜੀ, ਨਹੀਂ ਤਾਂ ਬਹੁਤ ਬੜਾ ਨੁਕਸਾਨ ਹੋ ਜਾਣਾ, ਨਵਾਂ ਗਰਾਉਂ ਨੀਚੇ ਚੰਡੀਗੜ੍ਹ ਤੱਕ ਮਾਰ ਪੈਣੀ ਸੀ। ਇਸ ਨੂੰ ਲੈ ਕੇ ਮੌਕੇ ਤੇ ਕੱਲ੍ਹ ਡਿਪਟੀ ਕਮਿਸ਼ਨਰ ਮੋਹਾਲੀ ਪਹੁੰਚ ਗਏ ਸੀ, ਉਹਨਾਂ ਵੱਲੋਂ ਜੇਸੀ ਮਸ਼ੀਨਾਂ ਤੇ ਹੋਰ ਪੋਪਲਨ ਮਸ਼ੀਨਾਂ ਭੇਜ ਦਿੱਤੀਆਂ ਸੀ। ਦੱਸ ਦਿੰਦੇ ਹਾਂ ਕਿ ਲਗਾਤਾਰ ਪੰਜਾਬ ਦੇ ਵਿੱਚ ਅਫਸਰ ਕੰਮ ਕਰ ਰਹੇ ਨੇ। ਜੇ ਆਪਾਂ ਗੱਲ ਕਰੀਏ ਅੰਮ੍ਰਿਤਸਰ ਦੀ, ਸਾਕਸ਼ੀ ਸਾਹਨੀ ਡਿਪਟੀ ਕਮਿਸ਼ਨਰ ਨੇ ਲਗਾਤਾਰ ਉਹ ਵੀ ਹੜ੍ਹਾਂ ਦੇ ਵਿੱਚ ਪਹੁੰਚ ਕੇ ਲੋਕਾਂ ਦੀ ਮਦਦ ਕਰ ਰਹੇ। ਇਸ ਨੂੰ ਲੈ ਕੇ ਮੋਹਾਲੀ ਦੇ ਵਿੱਚ ਵੀ ਘੱਗਰ ਤੇ ਜਾਣਾ ਹੈ, ਭਾਵੇਂ ਨਿਊ ਚੰਡੀਗੜ੍ਹ ਏਰੀਆ ਜਾਣਾ, ਜੈਂਤੀ ਕੀ ਰਾਓ ਤੇ ਜਾਣਾ, ਸਭ ਜਗ੍ਹਾ ਡਿਪਟੀ ਕਮਿਸ਼ਨਰ ਸਾਡੇ ਸ਼੍ਰੀਮਤੀ ਕੋਮਲ ਮਿੱਤਲ ਜੀ ਨੇ। ਮੈਮ, ਕੱਲ੍ਹ ਜਦੋਂ ਪਤਾ ਲੱਗਿਆ ਕਿ ਇਸ ਜਗ੍ਹਾ ਉੱਤੇ ਪਾੜ ਪੈਣ ਲੱਗਿਆ, ਮੌਕੇ ਤੁਸੀਂ ਪਹੁੰਚ ਕੇ ਸਵੇਰੇ ਨੌ ਕੁ ਵਜੇ ਮੈਂ ਦੇਖਿਆ ਕਿ ਜਿਸ ਤਰੀਕੇ ਨਾਲ ਸਾਨੂੰ ਸਥਿਤੀ ਪਤਾ ਲੱਗਿਆ, ਕਿਸ ਤਰੀਕੇ ਦੇ ਹਾਲਾਤ ਨੇ ਹੁਣ ਮੌਕੇ ਤੇ? ਅਗਰ ਬਾਰਿਸ਼ ਪੈਂਦੀ ਹੈ ਤਾਂ ਸਥਿਤੀ ਕੀ ਹੈ ਜੀ ਹਲਕੇ ਦੀ?
ਦੇਖੋ, ਹੁਣ ਜੇਕਰ ਬਾਰਿਸ਼ ਪੈਂਦੀ ਹੈ, ਇਹ ਸਾਡੀ ਰੋਡ ਜਿਹੜੀ ਨਇਆ ਗਾਉਂ ਨੂੰ ਜਾਂਦੀ ਹੈ, ਚੰਡੀਗੜ੍ਹ ਤੋਂ ਲੈ ਕੇ ਨਇਆ ਗਾਉਂ ਦੀ ਕਨੈਕਟੀਵਿਟੀ ਇਹੀ ਸੜਕ ਹੈ। ਇੱਥੇ ਪਟਿਆਲਾ ਦੀ ਰਾਓ ਨਾਲ ਨਾਲ ਵਹਿੰਦੀ ਹੈ ਤੇ ਅਸੀਂ ਪਟਿਆਲੇ ਦੀ ਰਾਓ ਦੀ ਤੁਸੀਂ ਦੇਖ ਸਕਦੇ ਹੋ ਚੈਨਲਾਈਜੇਸ਼ਨ ਸਾਰੀ ਕਰਤੀ ਹੈ। ਉਹ ਇਸੇ ਕਰਕੇ ਕੀਤੀ ਹੈ ਕਿ ਜੇਕਰ ਰਾਤ ਨੂੰ ਮੀਂਹ ਵੀ ਪੈਂਦਾ ਹੈ ਤਾਂ ਪਾਣੀ ਆਰਾਮ ਨਾਲ ਲੰਘ ਜਾਊਗਾ, ਕੋਈ ਦਿੱਕਤ ਨਹੀਂ ਆਏਗੀ। ਉਸ ਦੇ ਨਾਲ ਨਾਲ ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਸਾਡੀ ਸਾਰੀ ਹੀ ਟੀਮਸ, ਮੰਡੀ ਬੋਰਡ, ਡਰੇਨੇਜ, ਈਓ ਕਮੇਟੀ, ਮੇਰੇ ਨਾਲ ਮੇਰੇ ਏਡੀਸੀ ਯੂਡੀ ਖੜੇ ਨੇ, ਚੀਫ ਇੰਜੀਨੀਅਰ ਮੰਡੀ ਬੋਰਡ ਖੜੇ ਨੇ। ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਕਨੈਕਟੀਵਿਟੀ ਜਲਦ ਤੋਂ ਜਲਦ ਇਸ ਨੂੰ ਰੀਸਟੋਰ ਕਰਾ ਦਿੱਤਾ ਜਾਵੇ। ਸਿਚੁਏਸ਼ਨ ਇੱਥੇ ਅੰਡਰ ਕੰਟਰੋਲ ਹੈ। ਅਸੀਂ ਆਉਣ ਵਾਲੀ ਇਵੈਂਚੁਅਲਿਟੀ ਦੇ ਵਿੱਚ ਵੀ ਜੇਕਰ ਮੀਂਹ ਫੇਰ ਪੈਂਦਾ, ਉਸ ਲਈ ਵੀ ਤਿਆਰੀ ਕਰਕੇ ਰੱਖੀ ਹੋਈ ਹੈ ਤੇ ਹੁਣ ਸਥਿਤੀ ਠੀਕ ਹੈ। ਪਰ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੀ। ਇੱਥੇ ਜਦੋਂ ਕੱਲ੍ਹ ਪਾੜ ਪਿਆ ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਸੂਚਨਾ ਦਿੱਤੀ, ਉਸ ਤੋਂ ਬਾਅਦ ਕੱਲ੍ਹ ਕਾਫੀ ਲੋਕਾਂ ਨੇ ਮਿਲ ਕੇ ਇੱਥੇ ਸਾਡੀ ਮਦਦ ਕੀਤੀ ਤੇ ਇਹਨੂੰ ਬੰਨ ਨੂੰ ਰੀਸਟੋਰ ਕਰਾਇਆ।
ਉਸ ਤੋਂ ਇਮੀਡੀਏਟਲੀ ਰਿਲੀਫ ਕਾਫੀ ਮਿਲ ਗਿਆ ਤੇ ਹੁਣ ਕੋਈ ਖਤਰੇ ਵਾਲੀ ਗੱਲ ਨਹੀਂ ਹੈ।
ਘੱਗਰ ਵਾਲੀ ਸਾਈਡ ਕੀ ਸਥਿਤੀ ਹੈ? ਨੀਚੇ ਵੀ ਪਾਣੀ ਬਹੁਤ ਪਹੁੰਚ ਰਿਹਾ ਜਾਂ ਸੁਖਨਾ ਲੇਕ ਦਾ ਸੁਖਨਾ ਲੇਕ ਦਾ ਫਲੱਡ ਜਿਹੜੇ ਖੋਲ੍ਹੇ ਗਏ ਸੀ, ਉਸ ਨੂੰ ਲੈ ਕੇ ਕੀ ਅਪਡੇਟ ਹੈ ਤੁਹਾਡੇ ਕੋਲ ਨਵੀਂ ਜੀ?
ਘੱਗਰ ਦੇ ਵਿੱਚ ਜੀ ਹਲੇ ਇਸ ਵੇਲੇ ਜੋ ਲੈਵਲ ਹੈ, ਉਹ ਢਾਈ ਤੋਂ ਤਿੰਨ ਫੀਟ ਦੇ ਵਿੱਚ ਚੱਲ ਰਿਹਾ ਹੈ। ਸਾਡਾ ਜੋ ਭੰਕਰਪੁਰ ਇੱਕ ਗੇਜ ਲੱਗਿਆ ਹੋਇਆ ਹੈ ਮੋਹਾਲੀ ਜ਼ਿਲ੍ਹੇ ਦੇ ਵਿੱਚ, ਉੱਥੇ ਦਸ ਫੀਟ ਤੱਕ ਦੀ ਕੈਪੈਸਿਟੀ ਹੈ। ਜਦੋਂ ਘੱਗਰ ਦਸ ਫੀਟ ਨੂੰ ਕ੍ਰਾਸ ਕਰਦੀ ਹੈ ਤਾਂ ਘੱਗਰ ਦਾ ਪਾਣੀ ਓਵਰਫਲੋ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਪਿੰਡਾਂ ਦੇ ਵੱਲ ਆ ਜਾਂਦਾ ਹੈ। ਕੱਲ ਇਹ ਲੈਵਲ ਓਵਰਫਲੋ ਕੀਤਾ ਹੈ। ਕੱਲ ਕੁਝ ਪਿੰਡ ਸਾਡੇ, ਖਾਸ ਤੌਰ ਤੇ ਡੇਰਾਬੱਸੀ ਇਲਾਕੇ ਦੇ ਪਿੰਡ ਟਿਵਾਣਾ, ਆਲਮਪੁਰ, ਖਜੂਰ ਮੰਡੀ ਤੇ ਡਹਿਰ, ਕੁਝ ਪਿੰਡ ਹੈ ਜੋ ਚਰਮੜੀ, ਜਿੱਥੇ ਪਾਣੀ ਆ ਗਿਆ। ਅੱਜ ਪਾਣੀ ਦਾ ਲੈਵਲ ਡਾਊਨ ਚਲਾ ਗਿਆ, ਉਹ ਪਾਣੀ ਹੌਲੀ ਹੌਲੀ ਰਸਤਾ ਬਣਾ ਕੇ ਨਿਕਲ ਰਿਹਾ ਹੈ। ਸਿਚੁਏਸ਼ਨ ਉੱਥੇ ਵੀ ਅੰਡਰ ਕੰਟਰੋਲ ਹੈ। ਅਸੀਂ ਉੱਥੇ ਸਾਰੀ ਟੀਮ ਸਟੇਸ਼ਨ ਕੀਤੀ ਗਈ ਕੀਤੀ ਹੋਈਆਂ ਨੇ। ਜੇਕਰ ਘੱਗਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬ੍ਰੀਚ ਪੈਂਦਾ ਹੈ ਤਾਂ ਮੌਕੇ ਤੇ ਅਸੀਂ ਆਪਣਾ ਸਿਚੁਏਸ਼ਨ ਸਾਂਭ ਲਾਂਗੇ। ਜਿੱਥੇ ਜਿੱਥੇ ਸਾਨੂੰ ਲੱਗ ਰਿਹਾ ਕਿ ਐਮਬੈਂਕਮੈਂਟਸ ਵੀਕ ਨੇ, ਉਹਨਾਂ ਨੂੰ ਸਟਰੈਂਥਨ ਵੀ ਕੀਤਾ ਜਾ ਰਿਹਾ।
ਸਵਾਲ ਹੋਰ ਨੇ ਇੱਕ, ਜੈਂਤੀ ਕੀ ਰਾਓ ਦੇ ਦੋਨੋਂ ਕਾਜ਼ਵੇ ਰੁੜ ਗਏ ਜੀ। ਕੱਲ ਬਰਾਤ ਵੀ ਜਾਣੀ ਹੈ, ਬਹੁਤ ਔਖਾ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਖੁਸ਼ੀ ਵਾਲਾ ਕਾਰਜ ਹੁੰਦਾ, ਤਾਂ ਉਹਨਾਂ ਬਾਰੇ ਪੁਲਾਂ ਬਾਰੇ ਕੀ ਸਥਿਤੀ ਹੈ ਜੀ? ਪੁਲ ਕਦੋਂ ਲੱਗਣਗੇ? ਤੁਸੀਂ ਪਿਛਲੇ ਦਿਨ ਦੇਖਣਾ ਐਮਐਲਏ ਸਾਹਿਬ ਵੀ ਆਏ ਸੀ, ਤਾਂ ਕੀ ਸਥਿਤੀ ਅੱਗੇ?
ਇਹ ਜੀ ਸਾਡੀ ਨੌਲੇਜ ਦੇ ਵਿੱਚ ਹੈ, ਜਯੰਤੀ ਦੀ ਰਾਓ ਦੇ ਉੱਤੇ ਟੋਟਲ ਪੰਜ ਕੌਜ਼ਵੇ ਲੰਘਦੇ ਸੀ। ਪੰਜ ਵਿੱਚੋਂ ਦੋ ਤੇ ਬ੍ਰਿਜ ਬਣ ਗਏ ਸੀ, ਤਿੰਨ ਕੌਜ਼ਵੇ ਹਲੇ ਵੀ ਇਦਾਂ ਦੇ ਹੈ ਜਿੱਥੇ ਬ੍ਰਿਜ ਨਹੀਂ ਬਣੇ ਤੇ ਉਹ ਕੌਜ਼ਵੇ ਵੀ ਹੁਣ ਕੱਲ ਰਾਤ ਨੂੰ ਵੀ ਇੱਕ ਬਹਿ ਗਿਆ, ਇੱਕ ਆਲਰੇਡੀ ਕੌਜ਼ਵੇ ਬਹਿ ਚੁੱਕਿਆ ਸੀ ਤੇ ਤੀਜਾ ਵੀ ਜੋ ਹੈ ਉਹ ਵੀ ਬਹੁਤ ਅੱਛੀ ਸਥਿਤੀ ਦੇ ਵਿੱਚ ਨਹੀਂ ਹੈ। ਅਸੀਂ ਪਾਣੀ ਦਾ ਲੈਵਲ ਇੱਕ ਵਾਰੀ ਡਾਊਨ ਹੋਣ ਦੀ ਵੇਟ ਕਰ ਰਹੇ ਹਾਂ। ਜਿਵੇਂ ਹੀ ਥੋੜਾ ਪਾਣੀ ਦਾ ਲੈਵਲ ਜਯੰਤੀ ਦੀ ਰਾਓ ਦੇ ਵਿੱਚ ਡਾਊਨ ਹੋ ਜਾਂਦਾ ਹੈ, ਜੋ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਅੰਦਰ ਜਦੋਂ ਮੀਂਹ ਰੁਕ ਜਾਂਦਾ, ਉਸ ਤੋਂ ਬਾਅਦ ਠੀਕ ਹੋ ਜਾਏਗਾ, ਅਸੀਂ ਕਨੈਕਟੀਵਿਟੀ ਫਿਰ ਰੀਸਟੋਰ ਕਰ ਦਾਂਗੇ। ਪਰ ਬ੍ਰਿਜ ਦਾ ਪ੍ਰਪੋਜ਼ਲ ਅਸੀਂ ਭੇਜਿਆ ਹੋਇਆ ਹੈ, ਲਗਾਤਾਰ ਹੀ ਸਾਡੀ ਗੱਲ ਵੀ ਹੋ ਰਹੀ ਹੈ। ਸਾਨੂੰ ਉਮੀਦ ਹੈ ਕਿ ਜਲਦੀ ਉਸਦੀ ਸੈਂਕਸ਼ਨ ਆ ਜਾਏਗੀ। ਉੱਥੇ ਪੱਕਾ ਇਲਾਜ ਬ੍ਰਿਜ ਦਾ ਹੀ ਹੈ। ਜਦੋਂ ਤੱਕ ਬ੍ਰਿਜ ਨਹੀਂ ਬਣਦਾ, ਕਿਉਂਕਿ ਬ੍ਰਿਜ ਦੀ ਸੈਂਕਸ਼ਨ ਆਣਾ, ਟੈਂਡਰ ਲੱਗਣਾ, ਇਹ ਥੋੜਾ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ। ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਇਸ ਨੂੰ ਫਾਸਟ ਟਰੈਕ ਕਰਾਉਣ ਦੀ। ਜਿਵੇਂ ਹੀ ਹੁੰਦਾ ਅਸੀਂ ਇਹ ਵੀ ਕਰਾ ਦਾਂਗੇ। ਮੀਨਵਾਈਲ ਕਨੈਕਟੀਵਿਟੀ ਜਿਵੇਂ ਹੀ ਮੀਂਹ ਰੁਕਦਾ, ਅਸੀਂ ਇੰਸ਼ੋਰ ਕਰਾ ਦਾਂਗੇ।
ਮੈਮ, ਉੱਪਰ ਵੀ ਜਿਹੜੇ ਪੁਲ ਲੱਗ ਰਹੇ ਨੇ, ਗਿਆਰਾਂ ਹਜ਼ਾਰ ਕਰੋੜ ਰੁਪਏ ਦੇ ਪਾਸ ਹੋਏ ਸੀ, ਉਹਨਾਂ ਪੁਲਾਂ ਨੂੰ ਲੈ ਕੇ ਵੀ ਕਾਫੀ ਲੋਕਾਂ ਦੇ ਸਵਾਲ ਨੇ ਕਿ ਲੰਬਾ ਸਮਾਂ ਹੋ ਗਿਆ ਬਣਦੇ ਹੋਏ, ਪਰ ਅਜੇ ਤੱਕ ਕੰਮ ਮੁਕੰਮਲ ਨਹੀਂ ਹੋਇਆ। ਕੰਮ ਕਿਉਂ ਸਲੋ ਕਿਉਂ ਚੱਲ ਰਿਹਾ ਹੈ?
ਦੇਖੋ, ਐਤਕੀ ਮੀਂਹ ਦਾ ਮੌਸਮ ਨਾ ਬਹੁਤ ਲੰਬਾ ਚੱਲਿਆ ਹੈ। ਤੁਸੀਂ ਦੇਖੋ, ਆਮ ਤੌਰ ਤੇ ਪੰਦਰਾਂ ਅਗਸਤ ਤੋਂ ਬਾਅਦ ਇਹ ਮੀਂਹ ਘਟ ਜਾਂਦਾ ਹੈ। ਹੁਣ ਐਤਕੀ ਜਦੋਂ ਕਿ ਮੌਸਮ ਵਿਭਾਗ ਨੇ ਇਹੀ ਕਿਹਾ ਕਿ ਸੈਪਟੈਂਬਰ ਦੇ ਵਿੱਚ ਵੀ ਸਾਨੂੰ ਦਿੱਕਤ ਰਹੇਗੀ, ਜਿਵੇਂ ਹੀ ਮੀਂਹ ਦਾ ਮੌਸਮ ਕਲੀਅਰ ਹੁੰਦਾ ਹੈ, ਅਸੀਂ ਇਹ ਸਾਰੇ ਕੰਮ ਸ਼ੁਰੂ ਕਰ ਦਾਂਗੇ। ਅਸੀਂ ਇੰਸ਼ੋਰ ਕਰਾਂਗੇ ਕਿ ਕੰਮ ਜਲਦੀ ਤੇ ਟਾਈਮਲੀ ਐਂਡ ਕੁਆਲਿਟੀ ਦੇ ਨਾਲ ਪੂਰੇ ਹੋਣ। ਇਸ ਮੌਸਮ ਜੇਕਰ ਅਸੀਂ ਸ਼ੁਰੂ ਵੀ ਕਰਦੇ ਹਾਂ, ਕੰਮ ਕਰਦੇ ਹਾਂ, ਤਾਂ ਉਹ ਚੱਲਣਾ ਨਹੀਂ, ਉਹਦੀ ਕੁਆਲਿਟੀ ਕੰਪਰੋਮਾਈਜ਼ ਹੋਏਗੀ। ਜਿਵੇਂ ਹੀ ਮੀਂਹ ਰੁਕਦਾ ਹੈ, ਮੌਸਮ ਕਲੀਅਰ ਹੁੰਦਾ ਹੈ, ਅਸੀਂ ਸਾਰੇ ਕੰਮ ਇੰਸ਼ੋਰ ਕਰਾਂਗੇ, ਵਿਦ ਕੁਆਲਿਟੀ ਇੰਸ਼ੋਰ ਕਰਾਂਗੇ।
ਮੈਮ, ਲੋਕਾਂ ਦੇ ਸਵਾਲ ਇਹ ਵੀ ਨੇ ਕਿ ਜਿਹੜੀਆਂ ਨਦੀਆਂ ਸੀ ਉਹਨਾਂ ਨੂੰ ਨਾਲੇ ਬਣਾ ਕੇ ਰੱਖਤਾ ਕੁਝ ਧਨਾਢ ਬੰਦਿਆਂ ਨੇ, ਕਈ ਪ੍ਰਾਪਰਟੀ ਡੀਲਰਾਂ ਨੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਪਲਾਟ ਵੇਚ ਦਿੱਤੇ। ਤੁਸੀਂ ਦੇਖਿਆ ਹੁਣ ਸਿੰਘਾਂ ਦੇ ਵੀ ਜਾ ਕੇ ਹੁਣੇ ਪਿੱਛੇ ਤਾਂ ਉੱਥੇ ਬਿਲਕੁਲ ਨਦੀ ਛੋਟੀ ਰਹਿ ਗਈ। ਉਹ ਕਹਿੰਦੇ ਕਿ ਭੋਲੇ ਭਾਲੇ ਲੋਕ ਫਸ ਗਏ। ਉਸ ਤੋਂ ਬਾਅਦ ਹੁਣ ਨਦੀ ਨੇ ਆਪਣਾ ਤਾਂ ਹੀ ਭਿਆਨਕ ਰੂਪ ਧਾਰਨ ਕਰਨਾ ਪਿਆ ਜਦੋਂ ਨਦੀ ਨੂੰ ਨਾਲਾ ਬਣਾ ਕੇ ਰੱਖਤਾ। ਪਹਿਲਾਂ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਇਹਨਾਂ ਧਨਾਢ ਬੰਦਿਆਂ ਦੇ ਉੱਤੇ?
ਦੇਖੋ, ਡਰੇਨੇਜ ਵਿਭਾਗ ਨਾਲ ਲਗਾਤਾਰ ਇਸ ਤੇ ਕਾਰਵਾਈ ਕਰਦਾ ਹੈ। ਸਿੰਘਾਂ ਦੀ ਦੇਵੀ ਵੀ ਜਿੱਥੇ ਇਨਕਰੋਚਮੈਂਟਸ ਹੋਈ ਹੋਈ ਹੈ, ਪਿੱਛੇ ਸੀ ਕੁਝ ਮਹੀਨਾ ਪਹਿਲੇ ਡਰੇਨੇਜ ਡਿਪਾਰਟਮੈਂਟ ਨੇ ਉੱਥੇ ਕਾਰਵਾਈ ਕਰਾਈ ਸੀ। ਹੁਣ ਵੀ ਇਹ ਕਾਰਵਾਈ ਜ਼ਰੂਰ ਜਾਰੀ ਰਹੇਗੀ। ਮੈਂ ਨਾਲ ਹੀ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਅਸੀਂ ਐਨਕਰੋਚਮੈਂਟ ਕਰਕੇ ਪਾਣੀ ਦੇ ਬਹਾਵ ਨੂੰ ਨਹੀਂ ਬਦਲ ਸਕਦੇ। ਪਾਣੀ ਨੇ ਆਪਣਾ ਰੂਪ ਲੈਣਾ ਹੀ ਲੈਣਾ ਹੈ। ਹੁਣ ਅਸੀਂ ਜੋ ਵੀ ਦੇਖ ਰਹੇ ਹਾਂ ਹਾਲਾਤ ਬਣੇ ਨੇ, ਉਹ ਪਾਣੀ ਦਾ ਹੀ ਪ੍ਰਕੋਪ ਅਸੀਂ ਦੇਖ ਰਹੇ ਹਾਂ। ਤੇ ਮੇਰੀ ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਛੋਟੇ ਜਿਹੇ ਫਾਇਦੇ ਲਈ ਅਸੀਂ ਨੁਕਸਾਨ ਜ਼ਿਆਦਾ ਕਰਾ ਦਿੰਦੇ। ਜਦੋਂ ਅਸੀਂ ਪਾਣੀ ਦੇ ਰਾਹ ਦੇ ਵਿੱਚ ਬੈਠ ਕੇ ਆਪਣਾ ਜੇਕਰ ਕੋਈ ਐਨਕਰੋਚਮੈਂਟ ਕਰੀਏ, ਮਕਾਨ ਬਣਾਈਏ, ਤਾਂ ਜਿੱਥੇ ਪਾਣੀ ਉਸ ਮਕਾਨ ਨੂੰ ਢਾਹ ਲਗਾਉਂਦਾ, ਉੱਥੇ ਨਾਲ ਦੇ ਵੀ ਜੋ ਏਰੀਆ ਹੈ ਉਹ ਵੀ ਇਫੈਕਟ ਹੁੰਦੇ। ਅਸੀਂ ਇਸ ਤੋਂ ਦੂਰ ਰਹੀਏ, ਕਿਉਂਕਿ ਨੈਚੁਰਲ ਕੋਰਸ ਜਿਹੜਾ ਹੈ ਉਹ ਪਾਣੀ ਨੇ ਲੈ ਲੈਣਾ। ਤੇ ਮੇਰੀ ਲੋਕਾਂ ਨੂੰ ਅਪੀਲ ਹੀ ਹੈ ਕਿ ਨਾ ਕਰੀਏ। ਬਾਕੀ ਜਿਵੇਂ ਹੀ ਪਾਣੀ ਕਲੀਅਰ ਹੁੰਦਾ, ਇੱਕ ਵਾਰੀ ਫੇਰ ਸਾਰੇ ਜ਼ਿਲ੍ਹੇ ਦਾ ਸਰਵੇ ਕਰਾ ਕੇ ਜਿੱਥੇ ਵੀ ਸਾਨੂੰ ਲੱਗਿਆ ਕਿ ਆਬਸਟਰਕਸ਼ਨ ਹੈ ਲੋਕਾਂ ਨੇ ਕੀਤਾ ਹੋਇਆ, ਅਸੀਂ ਬਿਲਕੁਲ ਡਰਾਈਵ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਡਿਪਟੀ ਕਮਿਸ਼ਨਰ ਜੋ ਮੋਹਾਲੀ ਤੋਂ ਨੇ ਸ਼੍ਰੀਮਤੀ ਕੋਮਲ ਮਿੱਤਲ ਜੀ, ਜਿਨ੍ਹਾਂ ਵੱਲੋਂ ਲਗਾਤਾਰ ਹਲਕਿਆਂ ਦੇ ਵਿੱਚ ਜਾਇਆ ਜਾ ਰਿਹਾ, ਭਾਵੇਂ ਭਾਂਖਰਪੁਰ ਦੀ ਗੱਲ ਕਰੀਏ, ਘੱਗਰ ਦੀ ਗੱਲ ਕਰੀਏ ਜਾਂ ਫਿਰ ਨਿਊ ਚੰਡੀਗੜ੍ਹ ਇਲਾਕੇ ਦੀ ਗੱਲ ਕਰੀਏ, ਕੱਲ੍ਹ ਤੋਂ ਹੀ ਲਗਾਤਾਰ ਮੋਰਚਾ ਸੰਭਾਲ ਕੇ ਬੈਠੇ ਨੇ। ਸਵੇਰੇ ਨੌਂ ਵਜੇ ਹੀ ਜਦੋਂ ਪਤਾ ਲੱਗਿਆ ਇਹਨਾਂ ਨੂੰ, ਉਸ ਤੋਂ ਬਾਅਦ ਨਾਲ ਦੀ ਨਾਲ ਪਹੁੰਚ ਗਏ। ਜੇਸੀ ਮਸ਼ੀਨਾਂ ਭੇਜੀ ਗਈਆਂ, ਪੋਪਲਾਈਨ ਮਸ਼ੀਨਾਂ ਭੇਜੀ ਗਈਆਂ, ਰਾਤ ਵੇਲੇ ਵੀ ਕਾਰ ਚੱਲਦਾ ਰਿਹਾ। ਦੂਜੇ ਪਾਸੇ ਲੋਕਾਂ ਦਾ ਬਹੁਤ ਧੰਨਵਾਦ ਇਹਨਾਂ ਵੱਲੋਂ ਕੀਤਾ ਗਿਆ ਕਿ ਲੋਕਾਂ ਨੇ ਬਿਲਕੁਲ ਸਾਥ ਦਿੱਤਾ ਹੈ। ਇਸ ਸਮੇਂ ਦੇ ਵਿੱਚ ਇੱਕ ਦੂਜੇ ਦੀ ਰਾਜਨੀਤੀ ਛੱਡ ਕੇ ਇਸ ਤਰੀਕੇ ਦੇ ਕਾਰਜਾਂ ਦੇ ਵਿੱਚ ਲੱਗਣਾ ਤਾਂ ਕਿ ਆਪਣੇ ਲੋਕ ਬਚ ਸਕਣ। ਤਾਂ ਜਿਸ ਤਰੀਕੇ ਨਾਲ ਬਾਰਿਸ਼ਾਂ ਦਾ ਸਮਾਂ ਚੱਲ ਰਿਹਾ ਹੈ, ਤਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣੀ ਸੁਰੱਖਿਅਤ ਜਗ੍ਹਾ 'ਤੇ ਰਹੋ, ਨਦੀਆਂ ਨਾਲੇ ਦੇ ਨਜ਼ਦੀਕ ਨਾ ਜਾਇਆ ਜਾਵੇ, ਤਾਂ ਕਰਕੇ ਕਿਸੇ ਦੀ ਅਣਸੁਖਾਵੀਂ ਘਟਨਾ ਨਾ ਹੋਵੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।